ਅੱਜ ਮੇਰੇ ਖਾਸਤੇ ਖਾਸ ਤੇ ਸ਼੍ਰੋਮਣੀ ਕਾਲੀ ਦਲਵਾ ਸੇ ਖਾਸ ਬਹੁਤ ਹੀ ਖੁਸ਼ੀ ਦਾ ਦਿਹਾੜਾ ਹੈ ਸਰਮਿੰਦਰ ਸਿੰਘ ਕੇ ਪੀ ਜੀ ਜਿਨ੍ਹਾਂ ਨੇ ਅੱਜ ਫੈਸਲਾ ਕਰ ਲਿਆ ਕਿ ਸ਼੍ਰੋਮਣੀ ਕਾਲੀ ਦਲ ਵਿੱਚ ਪਰਿਵਾਰ ਵਿੱਚ ਪਰਿਵਾਰ ਦਾ ਹਿੱਸਾ ਬੰਦ ਜਦੋਂ ਕੋਈ ਨੇਕ ਇਨਸਾਨ ਥੋਡੀ ਪਾਰਟੀ ਚਾਉਂਦੇ ਆ ਤੇ ਬਹੁਤ ਵੱਡਾ ਬਲ ਮਿਲਦਾ ਹੈ। ਬੜੇ ਸਾਲਾਂ ਦੀ ਮੇਰੀ ਕੋਸ਼ਿਸ਼ ਸੀ ਕਿ ਚੰਗੇ ਲੋਕ ਅਕਾਲੀ ਦੰਚ ਵਿੱਚ ਸ਼ਾਮਿਲ ਕੀਤੇ ਜਾਣ। ਤੇ ਕੇਪੀ ਸਾਹਿਬ ਨਾਲ ਮੇਰੀ ਗੱਲ ਹੁੰਦੀ ਰਹੀ ਸੀ। ਮੈਂ ਇਹਨਾਂ ਦਾ ਬੜਾ ਸਤਿਕਾਰ ਕਰਦਾ ਸੀ। ਮੇਰੇ ਬਜ਼ੁਰਗਾਂ ਦਾ ਵੀ ਇਹਨਾਂ ਨਾਲ ਬਹੁਤ ਪਿਆਰ ਪਰਿਵਾਰ ਸੀ। ਇਸ ਪਰਿਵਾਰ ਨਾਲ ਬੜਾ ਪਰਵਾਹ ਸੀ, ਪਿਆਰ ਸੀ। ਦੇਖੋ ਜਿਹਨੇ ਉਹ ਏਜੰਟ ਸਾਨਾ ਜਿਹੜਾ ਤਿੰਨ ਵਾਰ ਤਾਂ ਐਮ.ਐਲ.ਏ ਬਣੇ। ਐਮਪੀ ਬਣੇ ਕਾਂਗਰਸ ਪਾਰਟੀ ਦੇ ਪ੍ਰਧਾਨ ਸਟੇਟ ਦੇ ਜਿਹੜੇ ਲੋਕ ਹਰ ਸਟੈਪ ਚੜ੍ਹ ਚੜ੍ਹ ਕੇ ਉਹਨਾਂ ਨੇ ਸਾਰੀ ਜ਼ਿੰਦਗੀ ਦੇ ਵਿੱਚ ਸੇਵਾ ਕੀਤੀ ਹੋਏ ਸਹੀ ਮੈਨੇ ਤੇ ਉਹ ਅੱਜ ਚੰਗੇ ਲੀਡਰ ਹੁੰਦੇ ਆ ਕਈ ਅੱਜ ਕੱਲ ਲੀਡਰ ਰਾਤੋਂ ਰਾਤ ਬਨਣਾ ਚਾਹੁੰਦੇ ਹਾਲਾਤ ਹੀ ਤੁਸੀਂ ਦੇਖ ਲਿਆ ਝਾੜੂ ਵਾਲਿਆਂ ਦਾ ਜਿੰਨੇ ਝਾੜੂ ਵਾਲਿਆਂ ਦੇ ਐਮਐਲਏ ਆ ਤੇ ਮੁੱਖ ਮੰਤਰੀ ਆ ਰਾਤੋਂ ਰਾਤ ਬਣਨ ਵਾਲੇ ਆ ਦਾ ਲੱਗ ਗਿਆ ਬਣ ਗਏ ਤੇ ਅੱਜ ਸਾਰਿਆਂ ਨੂੰ ਖੰਗੀ ਮਾਰ ਲਈ ਉਹਨਾਂ ਨੇ ਕ੍ਰੈਡੀਬਿਲਟੀ ਉਸ ਲੀਡਰ ਦੀ ਹੁੰਦੀ ਆ ਜਿਹਨੂੰ ਤੁਸੀਂ 15 20 ਸਾਲ 25 ਸਾਲ ਦੇਖਿਆ ਹੋਵੇ ਉਹਦਾ ਕੰਮ ਦੇਖਿਆ ਹੋਵੇ ਉਹਦੀ ਕੰਮ ਕਰਨ ਦਾ ਤਰੀਕਾ ਜਾਣਦੇ ਹੋਣ ਕਿਵੇਂ ਲੋਕਾਂ ਨਾਲ ਡੀਲ ਕਰਨਾ ਸਾਰਾ ਹੋਵੇ ਸੁਖੀਪੀ ਸਾਹਿਬ ਏਜੰਟਸ ਆਣੇ ਜਿਹੜੇ ਤੁਹਾਡੇ ਮਤਲਬ ਦਾ ਦੁਆਬੇ ਦੇ ਘਰ ਘਰ ਵਿੱਚ ਬਸੇ ਅੱਜ ਜੋ ਹਾਲਾਤ ਪੰਜਾਬ ਦੇ ਐ ਇੱਕ ਪਾਸੇ ਆ ਜਿਹੜੀ جنگ ਐ ਪਾਰਲੀਮੈਂਟ ਦੀ ਇੱਕ ਪਾਸੇ ਪੰਜਾਬ ਐ ਪੰਜਾਬੀ ਲੋਕ ਆ ਉਸੇ ਪਾਸੇ ਕਿਸਾਨ ਗਰੀਬ ਮਜ਼ਦੂਰ ਵਪਾਰੀ ਐ ਦੂਜੇ ਪਾਸੇ ਦਿੱਲੀ ਦੀਆਂ ਪਾਰਟੀਆਂ ਧਾੜਵੀਂ ਬਣ ਕੇ ਤੇ ਜਿਵੇਂ ਅੰਗਰੇਜ਼ ਈਸਟ ਇੰਡੀਆ ਕੰਪਨੀ ਮੰਗੂ ਆਪਣੇ ਦੇਸ਼ ਚ ਆਏ ਸੀ ਇਥੋਂ ਦਾ ਖਜ਼ਾਨਾ ਲੁੱਟ ਕੇ ਚਲੇ ਜਾਂਦੇ ਸੀ ਕੋਈ ਪਾਰਟੀਆਂ ਨੈਸ਼ਨਲ ਪਾਰਟੀਆਂ ਇੱਥੇ ਇੱਥੇ ਕਬਜ਼ਾ ਕਰਨ ਵਾਸਤੇ ਆਉਂਦੀਆਂ ਦਿਲ ਪੰਜਾਬੀਆਂ ਦਾ ਦਿਲ ਜਿੱਤਣ ਵਾਸਤੇ ਨਹੀਂ ਆਉਂਦੀਆਂ ਤੁਸੀਂ ਇਤਿਹਾਸ ਗਵਾ ਪੰਜਾਬ ਦਾ ਇਤਿਹਾਸ ਗਵਾ ਜਦੋਂ ਜਦੋਂ ਕਾਂਗਰਸ ਦਾ ਰਾਜ ਇੱਥੇ ਆਇਆ ਨੈਸ਼ਨਲ ਪਾਰਟੀ ਦਾ ਡਿਵੈਲਪਮੈਂਟ ਨਾਂ ਦੀ ਕੋਈ ਚੀਜ਼ ਹੀ ਨਹੀਂ ਸੀ ਉਹ ਤਾਂ ਕੱਲੇ ਇੱਥੇ ਆਉਂਦੇ ਸੀ ਲੁੱਟ ਕੇ ਚਲੇ ਜਾਂਦੇ ਸੀ ਜੇ ਜਦੋਂ ਜਦੋਂ ਥੋਡੀ ਪਾਰਟੀ ਖੇਤਰੀ ਪਾਰਟੀ ਦਾ ਰਾਜ ਇੱਥੇ ਆਇਆ ਤੁਸੀਂ ਪੰਜਾਬ ਦੀ ਜਨਤਾ ਨੇ ਲਿਆਂਦਾ ਉਸੇ ਹੀ ਟਾਈਮ ਕਿਸਾਨਾਂ ਨੂੰ ਸਹੂਲਤਾਂ ਪਿਊਬਲ ਕਨੈਕਸ਼ਨ ਕਿਸਾਨਾਂ ਵਾਸਤੇ ਮੁਫਤ ਬਿਜਲੀ ਉਹਨਾਂ ਵਾਸਤੇ ਮੰਡੀਆਂ ਪੱਕੇ ਖਾਲੇ ਅੰਡਰਗਰਾਉਂਡ ਪਾਈਪ ਸਿਸਟਮ ਉਹਨਾਂ ਵਾਸਤੇ ਨਹਿਰਾਂ ਕਸੀਆਂ ਕੱਡੀਆਂ ਗਈਆਂ ਗਰੀਬ ਵਾਸਤੇ ਆਟਾ ਦਾਲ ਸ਼ਗਨ ਪੈਨਸ਼ਨ ਐਸੀ ਬੱਚੇ ਨੂੰ ਸਕਾਲਰਸ਼ਿਪ ਸਾਈਕਲ आम जनता वास्ते सेवा केंद्र कानून रिफॉर्म्स डिपार्टमेंट बनाके पुराने कानून सारे चेंज किए 200 यूनिट बिजली दे मुफ्त दितते शहर ảnh देखो ਤੁਸੀਂ ਜਲੰਧਰ ਸ਼ਹਿਰ ਹੀ ਦੇਖ ਲਓ ਇੱਥੇ ਜੋ ਕੁਝ ਬਣਿਆ ਭਾਵੇਂ ਫਲਾਈਓਵਰ ਹੈ ਭਾਵੇਂ ਸੜਕਾਂ ਹੈ ਭਾਵੇਂ ਸੀਵਰੇਜ ਹੈ ਉਦੋਂ ਹੀ ਬਣਿਆ ਜਦੋਂ ਸ਼੍ਰੋਮਨੀ ਕਾਲੀ ਦਲਜੀਤ ਸਰਕਾਰ ਆ एग्जांपल ਤੁਸੀਂ ਅੰਮ੍ਰਿਤਸਰ ਵੀ ਜਾ ਕੇ ਦੇਖ ਲਓ ਜਲੰਧਰ ਵੀ ਦੇਖ ਲਓ ਤਾਂ ਛੋਟੀਆਂ ਮੰਡੀਆਂ ਵੀ ਦੇਖ ਲਓ ਇੱਥੋਂ ਸੜਕਾਂ ਦਾ ਜਾਲ ਦੇਖੋ ਜਿੰ ਅਸੀਂ ਜਿੰਨਾ ਸਮਾਂ ਮਿਲਦਾ ਸਾਨੂੰ ਅਸੀਂ ਕੰਮ ਕਰਦੇ ਆ ਆ ਨੈਸ਼ਨਲ ਪਾਰਟੀਆਂ ਕਿਉਂ ਨਹੀਂ ਕਰਦੀਆਂ ਕਿਉਂਕਿ ਨੈਸ਼ਨਲ ਪਾਰਟੀਆਂ ਦੀ ਸੋਚ ਨੰਬਰਾਂ ਤੇ ਆ ਉਹਨਾਂ ਸਾਰਿਆਂ ਦਾ ਜੋਰ ਨੈਸ਼ਨਲ ਪਾਰਟੀ ਦਾ ਯੂਪੀ ਬਿਹਾਰ ਤੇ ਲੱਗਿਆ ਹੁੰਦਾ ਕਿਉਂ ਯੂਪੀ ਤੋਂ 80 ਐਮਪੀ ਆਉਂਦੇ ਆ ਬਿਹਾਰ ਤੋਂ 45 ਆਉਂਦੇ ਆ ਉਹ 10 ਪਰ ਐਮਪੀ ਫੱਕੜੇ ਤਾਂ ਜਾਂਦੇ ਹੀ ਨਹੀਂ ਉਹਨੂੰ ਪਤਾ ਹੀ ਸਾਰਾ ਕੁਝ ਹੀ ਉੱਥੇ ਤੇ ਜਿਹੜੀ ਵੱਡੀ ਗੱਲ ਹੈ ਜਿਹੜੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਐ ਪੰਜਾਬ ਦੀ ਪਾਰਟੀ ਐ 103 ਸਾਲ ਪੁਰਾਣੀ ਪਾਰਟੀ ਐ ਐਦੀ ਸੋਚ ਕਿ ਸਾਡੇ ਅਕਾਲੀ ਦਲ ਦੀ ਸੋਚ ਐ ਕਿ ਪੰਜਾਬ ਤਰੱਕੀ ਜਾਏ ਪੰਜਾਬੀ ਇਕੱਠੇ ਰਹਿਣ ਇੱਥੇ ਅਮਨ ਸ਼ਾਂਤੀ ਹੋਏ ਇੱਥੇ ਭਾਈਚਾਰਕ ਸਾਂਝ ਹੋਏ ਇੱਥੇ ਹਲੋ ਇੱਥੇ ਭਾਈਚਾਰਕ ਸਾਂਝ ਹੋਏ ਇੱਥੇ ਖਾਲਸਾ ਪੰਥ ਤਕੜਾ ਹੋਏ ਆ ਅਕਾਲੀ ਦਲ ਦੀ ਸੋਚ ਐ ਤੁਸੀਂ ਹੈਰਾਨ ਰਹਿ ਜਾਓਗੇ ਆ ਜਿੰਨੀਆਂ ਦਿੱਲੀ ਦੀਆਂ ਪਾਰਟੀਆਂ ਐ ਦੇਖੋ ਇੱਕ ਧਰਮ ਨੂੰ ਦੂਜੇ ਨਾਲ ਲੜਾ ਕੇ ਵੋਟਾਂ ਲੈਂਦੀਆਂ ਪੰਜਾਬ ਵਿੱਚ ਅਸੀਂ ਕਿਤੇ ਨਹੀਂ ਹੋਣ ਦਿੱਤਾ ਤੁਸੀਂ ਦੇਖਦੇ ਆ ਜਦੋਂ ਬਾਦਲ ਸਾਹਿਬ ਮੁੱਖ ਮੰਤਰੀ ਰਹੇ ਜਿੰਨੇ ਸਾਲ ਰਹਿੰਦੇ ਸੀ ਹਿੰਦੂ ਪਰਿਵਾਰ ਸੋਚਦੇ ਸੀ ਬਾਦਲ ਸਾਹਿਬ ਸਾਡੇ ਐ 크ਰਿਸਚੀਅਨ ਵੀਰ ਸੋਚਦੇ ਸੀ ਬਾਦਲ ਸਾਹਿਬ ਸਾਡੇ ਐ ਮੁਸਲਮ ਵੀਰ ਸੋਚਦੇ ਸੀ ਬਾਦਲ ਸਾਹਿਬ ਸਾਡੇ ਐ ਤੇ ਸਭਰਾਮਣੇ ਤਾਂ ਸੋਚਣਾ ਹੀ ਸੀ ਸਾਡੀ ਸੋਚ ਐ ਕਿ ਸਾਰੇ ਇਕੱਠੇ ਰਹਿਣ ਅਸੀਂ ਇਕੱਠੇ ਪੰਜਾਬ ਬਣਾਇਆ ਇਸ ਕਰਕੇ ਜੋ ਨੀਤੀਆਂ ਤੇ ਅੱਜ ਬੀਜੇਪੀ ਚੱਲ ਰਹੀ ਹੈ ਕੱਲੇ ਇੱਕ ਧਰਮ ਨੂੰ ਲੈ ਕੇ ਦੂਜੇ ਧਰਮ ਨੂੰ ਲੜਾਉਣਾ ਆ ਗੱਲਾਂ ਸਹੀ ਨਹੀਂ ਆ ਆ ਦੇਸ਼ ਜਿਹੜਾ ਹੈਗਾ ਆ ਦੇਸ਼ ਜਿਹੜਾ ਆਪਣਾ ਦੇਸ਼ ਹੈ ਆ ਸਾਰਿਆਂ ਦਾ ਹੈ ਭਾਵੇਂ ਇੱਕ ਬੰਦਾ ਵੀ ਹੈ ਉਹਦਾ ਵੀ ਉਨਾ ਹੀ ਰਾਈਟ ਹੈ ਇਸ ਦੇਸ਼ ਦੇ ਭਾਵੇਂ ਜਿਹੜੇ 100 ਬੰਦੇ ਉਹਨਾਂ ਦਾ ਰਾਈਟ ਹੈ ਇਸ ਕਰਕੇ ਜਿਵੇਂ ਪੰਜਾਬ ਵਿੱਚ ਇੱਥੇ ਸਾਰੇ ਧਰਮਾਂ ਦੇ ਲੋਕ ਆਪਣੇ ਆਪ ਨੂੰ ਭਰਾ ਸਮਝ ਕੇ ਰਹਿੰਦੇ ਆ ਆਪਣਾ ਦੇਸ਼ ਤਾਂ ਬਚੂਗਾ ਜੇ ਦੇਸ਼ ਵਿੱਚ ਵੀ ਕੋਈ ਵੀ ਨੈਸ਼ਨਲ ਪਾਰਟੀ ਆਏ ਨਿਸ਼ਾਨਾ ਰੱਖੇ ਕਿ ਆਹ ਦੇਸ਼ ਸਾਰਿਆਂ ਦਾ ਹੈ ਇੱਥੇ ਵੀ ਜਿਵੇਂ ਪੰਜਾਬ ਵਾਂਗੂ ਭਾਵਾਂ ਮੰਨ ਰਦੇ ਨੈਸ਼ਨਲ ਪਾਰਟੀ ਕੋਈ ਵੀ ਹੋਏ ਉਹਨਾਂ ਨੂੰ ਵੀ ਇੱਕੋ ਏਜੰਡਾ ਚਾਹੀਦਾ ਹੈ ਕਿ ਦੇਸ਼ ਸਾਰਿਆਂ ਦਾ ਹੈ ਸਾਰੇ ਭਰਾਵਾਂ ਵਾਂਗੂ ਰਹਿਣ ਇਸ ਕਰਕੇ ਮੈਨੂੰ ਅੱਜ ਬੜੀ ਖੁਸ਼ੀ ਹੈ ਕਿ ਅੱਜ ਮੁੰਦਰ ਸਿੰਘ ਕੇਪੀ ਜੀ ਜਿਹੜੇ ਉਤ ਪ੍ਰਾਣੇ ਜਿਨ੍ਹਾਂ ਨੇ ਪੂਰੀ ਜ਼ਿੰਦਗੀ ਦੇਖੀ ਆ ਹਰ ਪੌੜੀ ਦੇਖੀ ਆ ਆਪਣੇ ਲੋਕਾਂ ਦੀ ਹਰ ਦੁੱਖ ਸੁੱਖ ਤੇ ਸਾਥੀ ਰਹੇ ਆ ਤੇ ਸਾਨੂੰ ਦੁਆਬੇ ਵਿੱਚ ਇੱਕ ਬਹੁਤ ਵੱਡਾ ਬੂਸਟ ਮਿਲਿਆ ਤੇ ਅੱਜ ਉਹ ਸ਼ੋਮਨੀ ਕਾਲੀ ਦਲ ਸ਼ਾਮਲ ਹੋਇਆ ਮੈਂ ਉਹਨਾਂ ਨੂੰ ਜੀ ਆਇਆਂ ਕਹਿੰਦਾ ਉਹਨਾਂ ਦੇ ਸਾਰੇ ਸਾਥੀਆਂ ਨੂੰ ਵੀ ਜੀ ਆਇਆਂ ਕਹਿੰਦਾ ਤੇ ਵਿਸ਼ਵਾਸ ਦੋਣੇ ਆ ਕਿ ਤੁਹਾਡੇ ਨਵੇਂ ਪਰਿਵਾਰ ਵਿੱਚ ਤੁਹਾਨੂੰ ਜਿਵੇਂ ਭਰਾਵਾਂ ਵਾਂਗੂ ਪਰਿਵਾਰ ਮੰਗੂ ਤੁਸੀਂ ਸਾਡੇ ਮੈਂਬਰ ਰਹੋਗੇ ਤੁਹਾਡੇ ਸਾਥੀ ਵੀ ਮੈਂਬਰ ਰਹੋਗੇ ਅਸੀਂ ਟੀਮ ਵਰਕ ਕਰਕੇ ਨਿਸ਼ਾਨਾ ਸਾਰਿਆਂ ਦਾ ਇੱਕੋ ਹੀ ਹੈ ਕਿ ਪੰਜਾਬ ਵਿੱਚ ਪੰਜਾਬੀ ਪਾਰਟੀ ਖੇਤਰੀ ਪਾਰਟੀ ਤਕੜੀ ਹੋਏ ਤਾਂ ਹੀ ਪੰਜਾਬ بچੂਗਾ ਤਾਂ ਹੀ ਪੰਜਾਬ ਦੀ ਆਵਾਜ਼ ਪਾਰਲੀਮੈਂਟ ਵਿੱਚ ਗੂੰਜੂਗੀ ਆ ਨੈਸ਼ਨਲ ਪਾਰਟੀਆਂ ਦੇ ਮੈਂਬਰ ਪਾਰਲੀਮੈਂਟ ਜਾ ਕੇ ਪੰਜਾਬ ਦੀ ਆਵਾਜ਼ ਨਹੀਂ ਕਰ ਸਕਦੇ ਉਹ ਤਾਂ ਦੇਖਦੇ ਆ ਕਿ ਕਿਹੜੀ ਚੀਜ਼ ਨੈਸ਼ਨਲ ਲੈਵਲ ਤੇ ਸ਼ੂਟ ਕਰਦੀ ਹੈ ਜਿਹੜੀ ਭਾਵੇਂ ਪੰਜਾਬ ਦਾ ਨੁਕਸਾਨ ਹੋਏ ਹੇ ਨੀਓ ਬੋਲਦੇ ਤੇ ਕਾਲੀ ਦਲ ਤੱਕਲਾ ਕੁਛ ਵੀ ਪੰਜਾਬ 'ਚ ਹੋ ਜੇ ਤੇ ਕਾਲੀ ਦਲ ਬਾਜ ਉਠਾਉਂਦਾ ਤੇ ਅੱਜ ਮੈਂ ਆ ਵੀ ਅਨਾਉਂਸ ਕਰਦਾ ਕਿ ਜਲੰਧਰ ਪਾਰਲੀਮੈਂਟ ਸੀਟ ਤੋਂ ਸਰਮਿੰਦਰ ਸਿੰਘ ਕੇਪੀਜੀ ਕੀ ਸੀਟਾਂ ਦਾ ਵੀ ਮੈਂ ਅਨਾਉਂਸਮੈਂਟ ਕਰਨ ਲੱਗਿਆ ਕੋਈ ਤੁਸੀਂ ਸਾਰੇ ਇਕੱਠੇ ਹੀ ਹੋਏ ਆ ਅ ਲੁਧਿਆਣੇ ਤੋਂ ਸ਼੍ਰੋਮਣੀ ਕਾਲੀ ਦਲ ਦੇ ਉਮੀਦਵਾਰ ਸਰ ਰঞ্জੀਤ ਸਿੰਘ ਢਿੱਲੋਂ ਹੋਣਗੇ ਤੇ ਹਿਆਰਪੁਰ ਤੋਂ ਸਰ ਸੋਨ ਸਿੰਘ ਠੰਡਲ ਸਾਹਿਬ ਹੋਣਗੇ ਅ ਫਿਰੋਜ਼ਪੁਰ ਤੋਂ ਸਰ ਨਰਦੇਵ ਸਿੰਘ ਬੋਬੀ ਮਾਨ ਹੋਣਗੇ ਤੇ ਚੰਡੀਗੜ੍ਹ ਤੋਂ ਹਰਦੇਵ ਸੈਣੀ ਜੀ ਜਿਨ੍ਹਾਂ ਨੂੰ ਹਰਦੇਵ ਬਟਰੇਲਾ ਵੀ ਕਹਿੰਦੇ ਆ ਉਹ ਸਾਡੇ ਚੰ디ਗੜ੍ਹ ਤੇ ਹੋਣਗੇ ਇੱਕ ਬਠਿੰਡੇ ਦਾ ਰਹਿ ਗਿਆ ਕਰ ਤੋ ਹਾਂਜੀ ਜੇ ਵੀ ਕਰੋ ਉੱਥੋਂ ਗੈਸ ਕਰੋ ਕੌਣ ਆਈਪੀ ਸਿੰਘ ਤੇ ਛੱਡ ਦਿੰਨੇ ਆ ਆਈਪੀ ਦਾਸੀ ਨੂੰ ਚਾਹੁੰਦਾ ਅਧਿਕਾਰ ਦੇ ਦਿੱਤੇ ਤੈਨੂੰ ਕਿਹਦੇ ਰਹਿਣੇ ਸੰਤ ਗੈਸ ਓਕੇ ਕੁਐਸਚਨ ਤਾਂ ਤੁਸੀਂ ਮਾਰਕ ਕਰਦਾ ਹੋਣਾ ਗੈਸ ਨੋਗ ਐਸ ਇਟਸ ਨੋਟ ਅਨਾਉਂਸਡ ਗੈਸ ਤਾਂ ਕਰਦੇ ਬੈਣਾ ਸੋ ਬਠਿੰਡੇ ਤੋਂ ਵੀ ਬਾਅਦ ਹਰਸਿਮਰਦ ਕੌਣ ਬਾਦਲ ਸੋ ਜਹਾਜ